ਗੁਬਾਰੇ। ਹੇਠ ਲਿਖੇ ਵਾਰਤਾਲਾਪ ਅੰਸ਼ਾਂ ਨੂੰ ਧਿਆਨ ਨਾਲ ਪੜ੍ਹੋ ਅਤੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ ਹੈਗਾ, ਠਹਿਰੋ ਰੁੜਪੁੜ ਜਾਣਿਓ, ਇੱਧਰ ਆਓ। ਠਹਿਰੋ ਖਸਮਾਂ ਨੂੰ ਖਾਣਿਓ, ਇੱਧਰ ਆਓ। ਹੱਸਦੇ ਹੋ, ਕੁਝ ਸ਼ਰਮ ਕਰੋ, ਕਲਯੁੱਗ ਦੇ ਨਿਆਣਿਓ, ਇੱਧਰ ਆਓ। ਮਾਵਾਂ ਅੱਗੇ ਨੱਸਦੇ ਹੋ, ਕੁਝ ਸ਼ਰਮ ਕਰੋ। ਠਹਿਰੋ ਰੁੜਪੁੜ ਜਾਣਿਓ, ਇੱਧਰ ਆਓ। ਅੱਛਾ ਬਾਬਾ ਮੈਂ ਹਾਰੀ, ਯਾਰੀ ਯਾਰੀ ਸਦਾ ਖੁਆਰੀ। ਤੁਹਾਡੇ ਮਾਂ-ਪਿਓ ਨੂੰ ਦੱਸੂੰਗੀ, ਪਰ ਲਗਾਮਾਂ ਕੱਸੂੰਗੀ। ਪ੍ਰਸ਼ਨ, ਇਸ ਵਾਰਤਾਲਾਪ ਵਿੱਚ ਕੌਣ ਕਿਸ ਨੂੰ ਬੋਲਦਾ ਹੈ? ਉੱਤਰ, ਇਸ ਵਾਰਤਾਲਾਪ ਵਿੱਚ ਦਾਦੀ ਬੱਚਿਆਂ ਨੂੰ ਬੋਲਦੀ ਹੈ। ਪ੍ਰਸ਼ਨ, ਬੱਚਿਆਂ ਦੀ ਦਾਦੀ ਨੂੰ ਕਲਯੁੱਗ ਦੇ ਨਿਆਣੇ ਕਿਉਂ ਕਹਿੰਦੀ ਹੈ? ਬੱਚਿਆਂ ਦੀ ਸ਼ਰਾਰਤਾਂ ਤੋਂ ਤੰਗ ਆ ਕੇ ਦਾਦੀ ਉਹਨਾਂ ਨੂੰ ਕਲਯੁੱਗ ਦੇ ਨਿਆਣੇ ਕਹਿੰਦੀ ਹੈ। ਬੱਚੇ ਸ਼ੋਰ ਮਚਾਉਂਦੇ ਹਨ ਤੇ ਦਾਦੀ ਦੇ ਮੂਹਰੇ ਭੱਜਦੇ ਹਨ ਤੇ ਦਾਦੀ ਦੇ ਹੱਥ ਨਹੀਂ ਆਉਂਦੇ, ਇਸ ਲਈ ਉਹਨਾਂ 'ਤੇ ਉਹ ਗੁੱਸਾ ਕਰਦੀ ਹੈ। ਪ੍ਰਸ਼ਨ, ਦਾਦੀ ਬੱਚਿਆਂ ਨੂੰ ਕਿਸ ਗੱਲ ਦਾ ਡਰਾਵਾ ਦਿੰਦੀ ਹੈ? ਉੱਤਰ, ਦਾਦੀ ਬੱਚਿਆਂ ਨੂੰ ਟਿਕ ਕੇ ਬੈਠਣ ਲਈ ਤੇ ਸ਼ੋਰ ਨਾ ਮਚਾਉਣ ਲਈ ਕਹਿੰਦੀ ਹੈ। ਬੱਚਿਆਂ ਦੁਆਰਾ ਉਸ ਦੀ ਗੱਲ ਨਾ ਮੰਨਣ 'ਤੇ ਉਹ ਬੱਚਿਆਂ ਨੂੰ ਉਹਨਾਂ ਦੇ ਮਾਂ-ਪਿਓ ਦੇ ਆਉਣ 'ਤੇ ਉਹਨਾਂ ਦੀਆਂ ਸ਼ਿਕਾਇਤਾਂ ਲਗਾਉਣ ਦਾ ਡਰਾਵਾ ਦਿੰਦੀ ਹੈ। ਐੜਾ। ਭੂਤ ਦੀ ਧੀ ਚੰਦਰਮੁਖੀ, ਭਾਵੇਂ ਸੋਹਣੀ ਪਰ ਬਹੁਤ ਦੁਖੀ। ਭੂਤ ਜਦੋਂ ਜਾਂਦਾ ਸੀ ਬਾਹਰ, ਉਹਦੇ ਟੁਕੜੇ ਕਰੇ ਹਜ਼ਾਰ। ਜਦੋਂ ਆਵੇ ਉਹ ਵਾਪਸ ਘਰ, ਟੁਕੜੇ ਇਕੱਠੇ ਲੈਂਦਾ ਕਰ। ਰੋਜ਼ ਸ਼ਾਮ ਨੂੰ ਜਿਉਂਦੀ ਧੀ, ਰੋਜ਼ ਸਵੇਰੇ ਜਾਂਦੀ ਮਰ। ਪ੍ਰਸ਼ਨ, ਭੂਤ ਦੀ ਧੀ ਦਾ ਨਾਂ ਕੀ ਸੀ ਅਤੇ ਉਹ ਕਿਹੋ ਜਿਹੀ ਸੀ? ਉੱਤਰ, ਭੂਤ ਦੀ ਧੀ ਦਾ ਨਾਂ ਚੰਦਰਮੁਖੀ ਸੀ ਤੇ ਉਹ ਬਹੁਤ ਸੋਹਣੀ ਸੀ। ਪ੍ਰਸ਼ਨ, ਇਹ ਕਹਾਣੀ ਬੱਚਿਆਂ ਨੂੰ ਕੌਣ ਸੁਣਾਉਂਦਾ ਹੈ? ਇਹ ਕਹਾਣੀ ਬੱਚਿਆਂ ਨੂੰ ਦਾਦੀ ਸੁਣਾਉਂਦੀ ਹੈ। ਪ੍ਰਸ਼ਨ, ਭੂਤ ਘਰੋਂ ਜਾਣ ਵੇਲੇ ਕੀ ਕਰਦਾ ਸੀ? ਭੂਤ ਘਰੋਂ ਜਾਣ ਵੇਲੇ ਆਪਣੀ ਧੀ ਦੇ ਹਜ਼ਾਰ ਟੁਕੜੇ ਕਰ ਦਿੰਦਾ ਸੀ ਤੇ ਸਵੇਰੇ ਧੀ ਮਰ ਜਾਂਦੀ ਸੀ ਤੇ ਸ਼ਾਮ ਨੂੰ ਟੁਕੜੇ ਇਕੱਠੇ ਕਰ ਲੈਂਦਾ ਸੀ ਤੇ ਧੀ ਮੁੜ ਜਿਉਂਦੀ ਹੋ ਜਾਂਦੀ ਸੀ। ਈੜੀ। ਸੁਣੋ ਫੇਰ, ਇੱਕ ਵੇਲਾ ਸੀ ਜਦ ਲੋਕੀਂ ਪੈਦਲ ਜਾਂਦੇ, ਦੂਰ-ਦੂਰ ਤੱਕ ਜਾਂਦੇ ਸਨ। ਮਿਲਣ-ਗਿਲਣ ਲਈ ਜਦੋਂ ਨਿਕਲਦੇ, ਮਹੀਨਿਆਂ ਬਾਅਦ ਉਹ ਆਉਂਦੇ ਸਨ। ਬਿੱਲੀ ਰਸਤਾ ਕੱਟ ਗਈ ਜਾਂ ਆਵਾਜ਼ ਪਿੱਛੋਂ ਲੱਗ ਗਈ, ਲੰਬੜ ਮੱਥੇ ਲੱਗ ਗਿਆ ਜਾਂ ਨਿੱਛ ਮੂਹਰੋਂ ਵੱਜ ਗਈ, ਇਹ ਤਾਂ ਨਿਰੇ ਬਹਾਨੇ ਸਨ। ਪ੍ਰਸ਼ਨ, ਇਹ ਸ਼ਬਦ ਕੌਣ ਕਿਸ ਨੂੰ ਕਹਿੰਦਾ ਹੈ? ਇਹ ਸ਼ਬਦ ਮੈਡਮ ਬੱਚਿਆਂ ਨੂੰ ਕਹਿੰਦੀ ਹੈ। ਪ੍ਰਸ਼ਨ, ਪਹਿਲਾਂ ਲੋਕੀਂ ਰਿਸ਼ਤੇਦਾਰਾਂ ਕੋਲ ਕਿਸ ਤਰ੍ਹਾਂ ਜਾਂਦੇ ਸਨ ਅਤੇ ਕਿੰਨੀ ਕੁ ਦੇਰ ਬਾਅਦ ਮੁੜਿਆ ਕਰਦੇ ਸਨ?
ਉੱਤਰ: ਪਹਿਲਾਂ ਲੋਕੀ ਪੈਦਲ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਸੀ ਤੇ ਕਈ ਮਹੀਨਿਆਂ ਬਾਅਦ ਮੁੜਦੇ ਸੀ, ਕਿਉਂਕਿ ਜਾਣ ਆਉਣ 'ਤੇ ਕਾਫ਼ੀ ਟਾਈਮ ਲੱਗਦਾ ਸੀ। ਫਿਰ ਉਹ ਉੱਥੇ ਕਈ ਦਿਨਾਂ ਤੱਕ ਰਹਿ ਕੇ ਹੀ ਮੁੜਦੇ ਸੀ। ਪ੍ਰਸ਼ਨ: ਮੈਡਮ ਕਿਹੜੇ-ਕਿਹੜੇ ਵਹਿਮਾਂ-ਭਰਮਾਂ ਦਾ ਜ਼ਿਕਰ ਕਰਦੀ ਹੈ ਅਤੇ ਕਿਉਂ? ਮੈਡਮ ਝਾੜੂ ਪੁੱਠਾ ਰੱਖਣਾ, ਸਿਰ ਭਾਰ ਮੰਜਾ ਖੜ੍ਹਾ ਕਰਨਾ, ਚਾਬੀਆਂ ਖੜਕਾਉਣੀਆਂ, ਕੈਂਚੀਆਂ ਖੜਕਾਉਣੀਆਂ, ਛਿੱਕ ਮਾਰਨਾ, ਜਾਂਦਿਆਂ ਨੂੰ ਪਿੱਛੋਂ ਆਵਾਜ਼ ਮਾਰਨੀ, ਭੂਤ-ਪ੍ਰੇਤ ਆਦਿ ਵਹਿਮਾਂ-ਭਰਮਾਂ ਬਾਰੇ ਜ਼ਿਕਰ ਕਰਦੀ ਹੈ, ਕਿਉਂਕਿ ਉਹ ਇਹਨਾਂ ਵਹਿਮਾਂ-ਭਰਮਾਂ ਨੂੰ ਨਹੀਂ ਮੰਨਦੀ ਤੇ ਬੱਚਿਆਂ ਨੂੰ ਵੀ ਉਦਾਹਰਨ ਦੇ ਦੇ ਕੇ ਸਮਝਾਉਂਦੀ ਹੈ ਕਿ ਇਹ ਵਹਿਮ-ਭਰਮ ਸਾਡੇ ਬਣਾਏ ਹੋਏ ਹਨ। ਇਹਨਾਂ ਨਾਲ ਸਾਡਾ ਕੁਝ ਵੀ ਮਾੜਾ ਨਹੀਂ ਹੁੰਦਾ। ਪਾਤਰ ਉਸਾਰੀ। ਦਾਦੀ। ਦਾਦੀ ਇਸ ਕਹਾਣੀ ਦਾ ਮੁੱਖ ਪਾਤਰ ਹੈ। ਉਹ ਇਕਾਂਗੀ ਦੇ ਸ਼ੁਰੂ ਵਿੱਚ ਬੱਚਿਆਂ ਨਾਲ ਘਰ ਵਿੱਚ ਇਕੱਲੀ ਹੈ। ਬੱਚੇ ਉਸ ਨੂੰ ਪਿਆਰ ਕਰਦੇ ਹਨ ਤੇ ਦਾਦੀ ਦੀਆਂ ਲੱਤਾਂ ਘੁੱਟਦੇ ਹਨ। ਦਾਦੀ ਵੀ ਬੱਚਿਆਂ ਨੂੰ ਪਿਆਰ ਕਰਦੀ ਹੈ ਤੇ ਉਹਨਾਂ ਨੂੰ ਕਹਾਣੀਆਂ ਸੁਣਾਉਂਦੀ ਹੈ। ਜਦੋਂ ਬੱਚੇ ਖੇਡਦੇ ਹਨ ਤਾਂ ਦਾਦੀ ਗੁੱਸੇ ਵਿੱਚ ਆ ਕੇ ਉਹਨਾਂ ਨੂੰ ਚੁੱਪ ਕਰਾਉਂਦੀ ਹੈ। ਉਹਨਾਂ ਦੇ ਮਾਂ-ਬਾਪ ਆਉਣ 'ਤੇ ਉਹਨਾਂ ਦੀਆਂ ਸ਼ਿਕਾਇਤਾਂ ਕਰਦੀ ਹੈ। ਦਾਦੀ ਬੱਚਿਆਂ ਨੂੰ ਰੌਲਾ ਪਾਉਣ ਤੋਂ ਰੋਕਣ ਲਈ ਵਹਿਮਾਂ-ਭਰਮਾਂ ਦਾ ਵਾਸਤਾ ਵੀ ਦਿੰਦੀ ਹੈ, ਪਰ ਬੱਚੇ ਉਸ ਦੀ ਇੱਕ ਨਹੀਂ ਸੁਣਦੇ ਤੇ ਆਪਣੇ ਖੇਡ ਵਿੱਚ ਮਸਤ ਰਹਿੰਦੇ ਹਨ। ਉਹ ਬੱਚਿਆਂ ਨੂੰ ਕੈਂਚੀ ਖੜਕਾਉਣ, ਚਾਬੀਆਂ ਖੜਕਾਉਣ ਤੇ ਰੌਲਾ ਪਾਉਣ ਤੋਂ ਰੋਕਦੀ ਨਜ਼ਰ ਆਉਂਦੀ ਹੈ। ਉਹ ਬੱਚਿਆਂ ਨੂੰ ਭੂਤ-ਪ੍ਰੇਤਾਂ ਦੀਆਂ ਕਹਾਣੀਆਂ ਵੀ ਸੁਣਾਉਂਦੀ ਹੈ। ਇਕਾਂਗੀ ਦੇ ਅੰਤ ਵਿੱਚ ਵੀ ਬੱਚੇ ਦਾਦੀ ਇਹ ਗਾਉਂਦੇ ਨਜ਼ਰ ਆਉਂਦੇ ਹਨ ਕਿ ਮੇਰੇ ਪਿਆਰੇ ਦਾਦੀ ਜੀ, ਪਿਆਰੇ ਪਿਆਰੇ ਦਾਦੀ ਜੀ। ਇਸ ਤਰ੍ਹਾਂ ਉਹ ਇਕਾਂਗੀ ਵਿੱਚ ਮੁੱਖ ਭੂਮਿਕਾ ਵਿੱਚ ਹੈ। ਮੈਡਮ। ਮੈਡਮ ਇਸ ਇਕਾਂਗੀ ਵਿੱਚ ਮੁੱਖ ਭੂਮਿਕਾ ਵਿੱਚ ਹੈ, ਜੋ ਕਿ ਦਾਦੀ ਦੇ ਦੁਆਰਾ ਦੱਸੇ ਗਏ ਵਹਿਮਾਂ ਤੇ ਭੂਤ-ਪ੍ਰੇਤਾਂ ਦੇ ਡਰ ਨੂੰ ਬੱਚਿਆਂ ਦੇ ਮਨਾਂ ਵਿੱਚੋਂ ਖਤਮ ਕਰਦੀ ਨਜ਼ਰ ਆਉਂਦੀ ਹੈ। ਉਹ ਵਹਿਮਾਂ-ਭਰਮਾਂ ਤੇ ਭੂਤ-ਪ੍ਰੇਤਾਂ ਨੂੰ ਨਹੀਂ ਮੰਨਦੀ। ਇਸ ਇਕਾਂਗੀ ਵਿੱਚ ਬੱਚਿਆਂ ਦੇ ਪੁੱਛਣ 'ਤੇ ਕਿ ਵਹਿਮ-ਭਰਮ ਤੇ ਭੂਤ-ਪ੍ਰੇਤ ਹੁੰਦੇ ਹਨ, ਤਾਂ ਉਹ ਉਹਨਾਂ ਉਦਾਹਰਨਾਂ ਰਾਹੀਂ ਬੱਚਿਆਂ ਨੂੰ ਦੱਸਦੀ ਹੈ ਕਿ ਕੈਂਚੀ ਖੜਕਾਉਣਾ, ਮੰਜਾ ਸਿਰ ਭਾਰ ਖੜ੍ਹਾ ਕਰਨਾ, ਚਾਬੀਆਂ ਖੜਕਾਉਣਾ ਤੇ ਰਾਤ ਨੂੰ ਸਿਰ ਵਾਹੁਣਾ ਕੋਈ ਵੀ ਮਾੜੀ ਨਹੀਂ ਹੈ। ਇਹ ਵਹਿਮ ਤਾਂ ਇਨਸਾਨ ਦੇ ਆਪਣੇ ਸਹੂਲਤ ਲਈ ਬਣਾਏ ਹੋਏ ਹਨ। ਮੈਡਮ ਬੱਚਿਆਂ ਨੂੰ ਗੀਤ ਰਾਹੀਂ ਸਮਝਾਉਂਦੀ ਹੈ ਕਿ ਭੂਤ-ਪ੍ਰੇਤ ਕੁਝ ਨਹੀਂ ਹੁੰਦੇ, ਇਹ ਸਭ ਕਹਾਣੀਆਂ ਹਨ। ਇਸ ਲਈ ਨਿਡਰ ਹੋ ਕੇ ਰਹਿਣਾ ਚਾਹੀਦਾ ਹੈ। ਮੈਡਮ ਦੇ ਸਮਝਾਉਣ 'ਤੇ ਇਕਾਂਗੀ ਦੇ ਅੰਤ ਵਿੱਚ ਬੱਚੇ ਦਾਦੀ ਦੇ ਵਹਿਮਾਂ-ਭਰਮਾਂ ਦਾ ਮਜ਼ਾਕ ਉਡਾਉਂਦੇ, ਖੁਸ਼ੀ ਵਿੱਚ ਝੂਮਦੇ ਤੇ ਗਾਉਂਦੇ ਨਜ਼ਰ ਆਉਂਦੇ ਹਨ। ਮਦਾਰੀ। ਮਦਾਰੀ ਮੈਡਮ ਦੇ ਗੀਤ ਦਾ ਪਾਤਰ ਹੈ, ਜਿਸ ਨੂੰ ਇੱਕ ਬੱਚੇ ਨੇ ਨਿਭਾਇਆ ਹੈ। ਮਦਾਰੀ ਵੀ ਬੱਚਿਆਂ ਨੂੰ ਡਰਾਉਂਦਾ ਨਜ਼ਰ ਆਉਂਦਾ ਹੈ। ਬੱਚਿਆਂ ਦੇ ਪੁੱਛਣ 'ਤੇ ਕਿ ਉਸ ਦੇ ਝੋਲੇ ਵਿੱਚ ਕੀ ਹੈ, ਤਾਂ ਮਦਾਰੀ ਦੱਸਦਾ ਹੈ ਕਿ ਇਸ ਵਿੱਚ ਹਰ ਤਰ੍ਹਾਂ ਦੇ ਭੂਤ ਤੇ ਚੁੜੇਲਾਂ ਹਨ, ਜੋ ਕਿ ਦੇਖਣ ਨੂੰ ਬਹੁਤ ਡਰਾਉਣੇ ਲੱਗਦੇ ਹਨ। ਉਹ ਕਹਿੰਦਾ ਹੈ ਕਿ ਸਭ ਪੰਜੀ-ਦਸੀ ਪਾ ਦਿਓ ਤਾਂ ਜੋ ਇਹ ਬਾਹਰ ਨਾ ਆਉਣ। ਫਿਰ ਜਦੋਂ ਮਦਾਰੀ ਦਾ ਝੋਲਾ ਕੁੱਤਾ ਪਾੜ ਦਿੰਦਾ ਹੈ ਤਾਂ ਉਹ ਘਬਰਾ ਕੇ ਚਲਾ ਜਾਂਦਾ ਹੈ। ਉਸ ਦੇ ਝੋਲੇ ਵਿੱਚ ਹਰ ਰੰਗ ਦੀਆਂ ਲੀਰਾਂ ਨਿਕਲਦੀਆਂ ਹਨ।
ਬੱਚੇ ਲੀਰ ਚੁੱਕ ਕੇ ਹੱਸਦੇ ਅਤੇ ਭੂਤ ਭੂਤ ਕਰਕੇ ਗਾਉਂਦੇ ਹਨ। ਇਸ ਤਰ੍ਹਾਂ ਮਦਾਰੀ ਦੁਆਰਾ ਬਣਾਏ ਭੂਤਾਂ ਦਾ ਅੰਤ ਹੋ ਜਾਂਦਾ ਹੈ।